ਤਾਂ ਲਗਾਤਾਰ ਬਰਸਾਤਾਂ ਦੇ ਵੱਲੋਂ ਤਬਾਹੀ ਮਚਾਈ ਜਾ ਰਹੀ ਹੈ। ਲਗਾਤਾਰ ਜਦੋਂ ਮੌਸਮ ਦਾ ਮਿਜਾਜ਼ ਬਦਲਦਾ ਹੈ ਤਾਂ ਉਸ ਤੋਂ ਬਾਅਦ ਖਤਰੇ ਦੀ ਘੰਟੀ ਜਿਹੜੀ ਹੈ ਕਿਤੇ ਨਾ ਕਿਤੇ ਵੱਜਦੀ ਨਜ਼ਰ ਆਉਂਦੀ ਹੈ। ਬੀਤੇ ਦਿਨ ਦਿੱਲੀ, ਹਰਿਦੁਆਰ, ਫਿਰ ਰਾਜਸਥਾਨ ਤੋਂ ਬਾਅਦ ਹੁਣ ਹਾਲਾਤ ਜਿਹੜੇ ਨੇ badrinath ਦੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖੋ ਕਿਸ ਤਰੀਕੇ ਦੇ ਨਾਲ ਮੂਸਲੇਧਾਰ ਬਾਰਿਸ਼ ਹੋ ਰਹੀ ਹੈ। ਨਦੀ ਜਿਹੜੀ ਹੈ ਪੂਰੀ ਨੱਕੋ ਨੱਕ ਭਰੀ ਹੈ, ਲੋਕ ਡੁੱਬਦੇ ਨਜ਼ਰ ਆ ਰਹੇ ਹੈ, ਘਰਾਂ ਦੇ ਵਿੱਚ ਪਾਣੀ ਦੀ ਦਸਤਕ ਹੋ ਗਈ ਤੇ ਜਿਹੜਾ ਗਾ ਜਨਜੀਵਨ ਹੈ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿਸ ਤਰੀਕੇ ਦੇ ਹਾਲਾਤ ਜਿਹੜੇ ਨੇਗੇ ਮੌਨਸੂਨ ਤੋਂ ਬਾਅਦ ਪੈ ਰਹੀ ਬਰਸਾਤ ਦੇ ਨਾਲ ਹੋ ਰਹੀ ਹੈ। ਲਗਾਤਾਰ ਹਰ ਜਗ੍ਹਾ ਦੀਆਂ ਤਸਵੀਰਾਂ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਤੇ ਹੁਣ badrinath ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਜੋ ਕਿ ਰੂਹ ਨੂੰ ਕੰਬਾ ਕੇ ਰੱਖ ਦੇਣ ਵਾਲੀਆਂ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋਣ ਦਾ ਖਦਸ਼ਾ ਲਗਾਤਾਰ ਬਣਿਆ ਹੋਇਆ ਹੈ। ਐਦਾਂ ਕਿਹਾ ਜਾ ਸਕਦਾ ਕਿ ਇਹ ਨਹੀਂ ਪਤਾ ਕਿ ਅਗਲੇ ਮਿੰਟਾਂ ਦੇ ਵਿੱਚ ਕੀ ਤੋਂ ਕੀ ਹੋ ਜਾਵੇ। ਹਾਲਾਤ ਇਸ ਕਦਰ ਹੈ ਕਿ ਜ਼ਿੰਦਗੀ ਦਾ ਇੱਕ ਮਿੰਟ ਦਾ ਵੀ ਭਰੋਸਾ ਨਹੀਂ, ਕਦੋਂ ਕੀ ਹੋ ਜਾਵੇ ਕੋਈ ਨਹੀਂ ਜਾਣਦਾ। ਹਾਲਾਤ ਦੇਖੋ ਤੁਸੀਂ, ਦਿਲ ਨੂੰ ਕੰਬਾ ਕੇ ਰੱਖ ਦੇਣਗੀਆਂ ਤਸਵੀਰਾਂ badrinath ਦੀਆਂ। ਇਹ ਜੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਮੂਸਲਾਧਾਰ ਬਾਰਿਸ਼ ਜਿਹੜੀ ਹੈ ਹੋ ਰਹੀ ਹੈ, ਜਿਸ ਤੋਂ ਬਾਅਦ badrinath ਦੇ ਉੱਪਰ ਹੁਣ ਖਤਰਾ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਦੇਖਿਆ ਜਾ ਸਕਦਾ ਹੈ ਕਿ ਜਿਹੜੀ ਅਲਕਨੰਦਾ ਨਦੀ ਹੈ ਉਹ ਪੂਰੀ ਨੱਕੋ ਨੱਕ ਭਰ ਚੁੱਕੀ ਹੈ। ਜਨਜੀਵਨ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਚੁੱਕੀ ਹੈ, ਜਿਹੜਾ ਹੈਗਾ ਸਮਾਨ ਡੁੱਬਦਾ ਜਾ ਰਿਹਾ ਹੈ। ਨਾਲ ਹੀ ਦੱਸ ਦਈਏ ਕਿ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਡਰੇ ਹੋਏ ਨੇ, ਪਾਣੀ ਘਰਾਂ ਦੇ ਅੰਦਰ ਤੱਕ ਵੜ ਰਿਹਾ। ਦੇਖਿਆ ਜਾ ਸਕਦਾ ਕਿ ਇਸ ਕਦਰ ਲੋਕਾਂ ਦੇ ਵਿੱਚ ਡਰ ਦਾ, ਖੌਫ ਦਾ ਮਾਹੌਲ ਪਾਇਆ ਜਾ ਰਿਹਾ, ਕਿਉਂਕਿ badrinath ਦੀ ਅਲਕਨੰਦਾ ਨਦੀ ਜੋ ਹੈ ਨੱਕੋ ਨੱਕ ਭਰ ਚੁੱਕੀ ਹੈ, ਜਿਸ ਕਰਕੇ ਆਸ ਪਾਸ ਜਿਹੜੇ ਘਰ ਨੇ ਉਹਨਾਂ ਤੇ ਪਾਣੀ ਵੜਨ ਦਾ ਖਤਰਾ ਜਿਹੜਾ ਲਗਾਤਾਰ ਬਣਿਆ ਹੋਇਆ ਹੈ। ਲੋਕਾਂ ਦੇ ਵਿੱਚ ਡਰ ਪਾਇਆ ਜਾ ਰਿਹਾ ਕਿ ਕਦੋਂ ਵੀ ਜਿਹੜਾ ਹੈਗਾ ਪਾਣੀ ਆ ਸਕਦਾ। ਕਾਫੀ ਜ਼ਿਆਦਾ ਲੋਕ ਡਰੇ ਹੋਏ ਨੇ ਕਿਉਂਕਿ ਬਿਲਕੁਲ ਕਿਨਾਰੇ ਤੱਕ ਪਾਣੀ ਜਿਹੜਾ ਪੁੱਜ ਚੁੱਕਿਆ ਹੈ, ਜਿਸ ਕਰਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ, ਡਰ ਦਾ ਮਾਹੌਲ ਹੈ ਹਰ ਜਗ੍ਹਾ ਤੇ। ਹਾਲਾਤ ਅਜਿਹੇ ਬਣੇ ਆ, ਪੂਰੇ ਦੇਸ਼ ਭਰ ਦੇ ਵਿੱਚ ਬਰਸਾਤਾਂ ਨੇ ਇਸ ਕਦਰ ਕਹਿਰ ਮਚਾਇਆ ਹੈ ਕਿ ਹਰ ਜਗ੍ਹਾ ਤੇ ਜਾਨੀ ਮਾਲੀ ਨੁਕਸਾਨ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਦਿੱਲੀ ਦੇ ਲਾਲ ਕਿਲੇ ਦੀਆਂ ਤਸਵੀਰਾਂ ਬੇਹੱਦ ਹੀ ਰੌਂਗਟੇ ਖੜੇ ਕਰਨ ਵਾਲੀਆਂ ਸੀ। ਹੈਦਰਾਬਾਦ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ, ਹਰਿਦੁਆਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ, ਜਿਸ ਤੋਂ ਬਾਅਦ ਰਾਜਸਥਾਨ ਤੱਕ ਦੇ ਵੀ ਹਾਲਾਤ ਦਿਖਾਏ ਸੀ। ਤੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਤਾਂ ਅੱਜ ਪੰਜਾਬ ਸਵੇਰੇ ਇਸ ਕਦਰ ਬਰਸਾਤ ਪਈ ਕਿ ਸੜਕਾਂ ਦੇ ਉੱਤੇ ਗੋਡੇ-ਗੋਡੇ ਪਾਣੀ ਜਿਹੜਾ ਹੈਗਾ ਘੰਟਿਆਂ ਬਾਅਦ ਹੀ ਇਕੱਠਾ ਹੋ ਗਿਆ, ਜਿਸ ਕਰਕੇ ਜਨਜੀਵਨ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ। ਤੇ ਹੁਣ badrinath ਦੀਆਂ ਇਹ ਤਸਵੀਰਾਂ ਬੇਹੱਦ ਹੀ ਰੋਂਗਟੇ ਖੜੇ ਕਰਨ ਵਾਲੀਆਂ, ਕਿਉਂਕਿ ਇੱਥੇ ਅਲਕਨੰਦਾ ਨਦੀ ਜਿਹੜੀ ਹੈ ਨੱਕੋ ਨੱਕ ਭਰ ਚੁੱਕੀ ਹੈ, ਕਿਸੇ ਵੀ ਵੇਲੇ ਪਾਣੀ ਜਿਹੜਾ ਬਾਹਰ ਆ ਸਕਦਾ ਹੈ ਤੇ ਆਸ-ਪਾਸ ਜਿਹੜੇ ਕਿਨਾਰਿਆਂ ਦੇ ਉੱਤੇ ਘਰ ਬਣੇ ਹੋਏ ਨੇ ਉਹਨਾਂ ਘਰਾਂ ਦੇ ਵਿੱਚ ਪਾਣੀ ਵੜ ਸਕਦਾ ਹੈ, ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ।